6 ਵਜੇ ਪਿੰਡ ਕੈਰੋਂ ਦੇ ਨੇੜੇ ਜਿਹੜੇ ਫਾਟਕ ਨੇ ਉਥੇ ਇੱਕ ਵਾਰਦਾਤ ਹੋਈ ਸੀ ਜਿਸ ਵਾਰਦਾਤ ਬਾਰੇ ਅਤੇ ਉਸ ਤੋਂ ਬਾਅਦ ਜਿਹੜੀ ਜਵਾਬੀ ਪੁਲਿਸ ਕਾਰਵਾਈ ਹੈ ਉਹਦੇ ਬਾਰੇ ਜਾਣਕਾਰੀ ਦੇ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਕੱਲ ਪਿੰਡ ਕੈਰੋਂ ਦੇ ਨੇੜੇ ਜਿਹੜਾ ਫਾਟਕ ਹੈ ਉਥੇ ਤਿੰਨ ਗੱਡੀਆਂ ਚੱਲ ਰਹੀਆਂ ਸੀ ਜਿਨ੍ਹਾਂ ਚੋਂ ਦੋ ਸਕੋਰਪਿਓ ਸੀਗੀਆਂ ਉਹਨਾਂ ਦਾ ਪਿੱਛਾ ਕਰਨ ਵਾਲੀਆਂ ਦੋ ਗੱਡੀਆਂ ਸੀਗੀਆਂ ਜਿਹੜੀ ਕਿ ਇੱਕ ਸਵਿਫਟ ਡਿਜ਼ਾਇਰ ਸੀਗੀ ਅਤੇ ਇੱਕ ਮੋਟਰਸਾਈਕਲ ਸੀ ਤਕਰੀਬਨ 6 ਵਜੇ ਸਕੋਰਪੀਓ ਦੇ ਵਿੱਚ ਜਿਹੜੀ ਕਿ ਚਿੱਟੇ ਸਕੋਰਪੀਓ ਚ ਬੈਠੇ ਹੋਏ ਆ ਤਿੰਨ ਵਿਅਕਤੀ ਸੀ ਉਹਨਾਂ ਤੇ ਫਾਇਰਿੰਗ ਕੀਤੀ ਗਈ ਸਵਿਫਟ ਗੱਡੀ ਚੋਂ ਤਿੰਨ ਬੰਦੇ ਜਿਨ੍ਹਾਂ ਦੀ ਅਸ਼ਨਾਤ ਕੀਤੀ ਗਈ ਹੈ ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਹੁਣ ਜਾਣਕਾਰੀ ਦੇਣੀ ਹੈ ਤੋਂ ਉਹਨਾਂ ਦੇ ਨਾਲ 4-5 ਅਣਪਛਾਤੇ ਬੰਦੇ ਸੀਗੇ ਉਹਨਾਂ ਨੇ ਵਾਈਟ ਸਕੋਰਪੀਓ ਦੇ ਵਿੱਚ ਜਿਹੜੇ ਬੈਠੇ ਮੁੰਡੇ ਸੀ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਇਕਸੰਬਰ ਵੀਰ ਉਹਦਾ ਦੋਸਤ ਸੌਰਵ ਅਤੇ ਉਦਾ ਇੱਕ ਹੋਰ ਨਾਲ ਅਸੋਸੀਏਟ ਜੈ ਜੁਝਾਰ ਇਹਨਾਂ ਤੇ ਫਾਇਰਿੰਗ ਕੀਤੀ ਗਈ ਜਿਹਦੇ ਵਿੱਚ ਸਮਰਵੀਰ ਸਿੰਘ ਅਤੇ ਸੌਰਵ ਨੇ ਜਿਹੜੇ ਇਹਨਾਂ ਇਹਨਾਂ ਨੂੰ ਇਮੀਡੀਏਟਲੀ ਲਕਮੀ ਹੋ ਗਏ ਸੀ ਕਿ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਆਂਦਾ ਗਿਆ ਅਨਫੋਰਚਨਟਲੀ ਇਸ ਇਨਸੀਡੈਂਟ ਤੋਂ ਬਾਅਦ ਇਸ ਫਾਇਰਿੰਗ ਤੋਂ ਬਾਅਦ ਇਹ ਦੋਨਾਂ ਦੀ ਮੌਤ ਹੋ ਗਈ ਹੈ ਤੇ ਇਸ ਵਾਰਦਾਤ ਦੇ ਵਿੱਚ 103 ਜੋ ਕਿ ਮਰਡਰ ਦਾ ਪਰਚਾ ਉਹ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 149 ਖਾਣਾ ਸਿਟੀ ਪੱਟੀ ਪੁਲਿਸ ਵੱਲੋਂ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚਿਆ ਗਿਆ ਸਬਡਿਵੀਜ਼ਨ ਲੈਵਲ ਦੀ ਪੁਲਿਸ ਸਾਡੀ ਸੀਆਈ ਦੀ ਟੀਮ ਰੈਸਪੀ ਦੀ ਸਾਰੇ ਮੌਕੇ ਤੇ ਪਹੁੰਚੇ ਇਮੀਡੀਏਟਲੀ ਟੀਮਸ ਬਣਾਈਆਂ ਗਈਆਂ ਕੁਛ ਹੀ ਦੇਰ ਦੇ ਵਿੱਚ ਜਿਹੜੀ ਇਹ ਵਾਰਦਾਤ ਹੈ ਦੇ ਵਿੱਚ ਜਿਹਨਾਂ ਬੰਦਿਆਂ ਨੇ ਇਹ ਵਾਰਦਾਤ ਕੀਤੀ ਸੀਗੀ ਉਹਨਾਂ ਨੂੰ ਟੈਸਟ ਕੀਤਾ ਗਿਆ ਉਨ੍ਹਾਂ ਤੇ ਬਾਈ ਨੇ ਪਰਚਾ ਦਰਜ ਹੋਇਆ ਜਿਦੇ ਵਿੱਚ ਇਹਨਾਂ ਦਾ ਨਾਮ ਹੈ ਗਿਆਤਾਰ ਸਿੰਘ ਉਰਫ ਜੱਗਾ ਪੱਤੂ ਗੁਰਪ੍ਰੀਤ ਸਿੰਘ ਉਰਫ ਗੋਪੀ ਹਰਪਾਲ ਸਿੰਘ ਅਤੇ 4-5 ਅਣਪਛਾਤੇ ਵਿਅਕਤੀ ਇਸ ਤੋਂ ਬਾਅਦ ਅ ਪੁਲਿਸ ਵੱਲੋਂ ਜਿਹੜੀਆਂ ਰੇਡਿੰਗ ਟੀਮਸ ਬਣਾਈਆਂ ਗਈਆਂ ਸੀਗੀਆਂ ਉਹਦੇ ਵਿੱਚ ਚਾਰ ਬੰਦੇ ਜਿਹੜੇ ਕਿ ਇਹਨਾਂ ਦੇ ਕਲੋਜ਼ ਐਸੋਸੀਏਟ ਸੀ ਜਿਨ੍ਹਾਂ ਨੇ ਇਸ ਵਾਰਦਾਤ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਜਿਨ੍ਹਾਂ ਦੇ ਨਾਮ ਹਨ ਜਗਰਾਜ ਸਿੰਘ ਇਹ ਖੇਮ ਕਰਨ ਦੇ ਰਹਿਣ ਵਾਲੇ ਨੇ ਦਲੇਰ ਸਿੰਘ ਇਹ ਵੀ ਖੇਮ ਕਰਨ ਦਾ ਰਹਿਣ ਵਾਲਾ ਸੋਨਾ ਸਿੰਘ ਆ ਇਹ ਪਨਾਹ ਦੇਣ ਵਾਲਿਆਂ ਚੋਂ ਹੈ ਅਤੇ ਸਲਵਿੰਦਰ ਸਿੰਘ ਇਹ ਵੀ ਪਨਾਹ ਦੇਣ ਵਾਲਿਆਂ ਚੋਂ ਹੈ ਇਹ ਚਾਰ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਜਿਹੜੇ ਬੰਦੇ ਇਹਦੇ ਵਿੱਚ ਟਰੇਸ ਕੀਤੇ ਗਏ ਨੇ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਉਹਨਾਂ ਦੀ ਨਿਰੰਤਰ ਭਾਲ ਜਾਰੀ ਹੈ ਹਰ ਤਰੀਕੇ ਨਾਲ ਪੁਲਿਸ ਦੇ ਕੋਲ ਜਿਹੜੀ ਇੰਟੈਲੀਜੈਂਸ ਆ ਰਹੀ ਹੈ ਹਰ ਤਰੀਕੇ ਦੇ ਨਾਲ ਆ ਇਸ ਕੇਸ ਦੇ ਵਿੱਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਲਦ ਹੀ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ ਨੇ ਜੋ ਗੁਨਾਹਗਰ ਨੇ ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਾਂਗੇ ਮੇਰੇ ਕੋਈ ਡਰੋਕੀ ਜਾਂ ਗੈਂਗਸਟਰ ਇਹੜਮ ਇੱਕ ਸਿਸ਼ਟੇਰੀ ਜੁਨਿਆ ਦੇ ਗੈਂਗਵਰ ਤਾਂ ਇੱਕ ਗੈਂਗਵਰ ਤਾਂ ਨਹੀਂ ਹੈ ਇਹ ਗੱਲ ਮੈਂ ਕਲੈਰੀਫਾਈ ਕਰਨਾ ਚਾਹੁੰਦੀ ਆ ਜੀ ਇਹਦੇ ਵਿੱਚ ਕੋਈ ਗੈਂਗਵਰ ਵਾਲਾ ਹਜੇ ਤੱਕ ਦੀ ਤਫਤੀਸ਼ ਕੋਈ ਪਹਿਲੂ ਸਾਹਮਣੇ ਨਹੀਂ ਆਇਆ ਕਿ ਦੂਜੀ ਪਾਰਟੀ ਵੱਲੋਂ ਇਹਨਾਂ ਤੇ ਕੋਈ ਅਟੈਕ ਨਹੀਂ ਕੀਤਾ ਗਿਆ ਉਹਨਾਂ ਤੇ ਫਾਇਰਿੰਗ ਹੋਈ ਹੈ ਤੇ ਜਿਦਾਂ ਕਿ ਮੈਂ ਦੱਸਿਆ ਅਨਫੋਰਚੂਨੇਟਲੀ ਉਹਨਾਂ ਦੇ ਦੋ ਬੰਦੇ ਮੌਕੇ ਤੇ ਜ਼ਖਮੀ ਵੀ ਹੋ ਗਏ ਸੀ ਅਸਲ ਦੇ ਵਿੱਚ ਜਿਹੜੇ ਮਹਿਕ ਪੰਡੋਰੀ ਵਾਲੀ ਵੀਡੀਓ ਹੈ ਸਾਡੇ ਧਿਆਨ ਚ ਵੀ ਆਈ ਹੈ ਅਸੀਂ ਹੁਣ ਤੱਕ ਦੀ ਤਫਤੀਸ਼ ਦੇ ਮੁਤਾਬਕ ਸਾਡੇ ਇਲਾਕੇ ਦੀ ਵੀਡੀਓ ਹੈ ਨਹੀਂ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹ ਵੀਡੀਓ ਕਿੱਥੇ ਬਣੀ ਹੈ ਜਿਹੜੇ ਏਰੀਆ ਦੇ ਵਿੱਚ ਬਣੀ ਹੈ ਅਗਲੀ ਕਾਰਵਾਈ ਲਈ ਸਾਡੇ ਵੱਲੋਂ ਉਹਨਾਂ ਨੂੰ ਲਿਖਿਆ ਜਾ ਤੋ ਹੁਣ ਤੱਕ ਦੀ ਤਫਤੀਸ਼ ਚ ਗੱਲ ਆਈ ਹੈ ਕਿ ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਦਾ ਇਸ ਇਨਸੀਡੈਂਟ ਨਾਲ ਰਿਲੇਸ਼ਨ ਦਿਖ ਰਿਹਾ ਹੈ। ਅਗੋਂ ਕੋਈ ਬੜੀ ਕਟਲਰ ਕਰੀ ਲੇਕਿਨ ਫਾਈਲ ਹੋਣ ਦਾ ਮਾਮਲਾ ਕੀ ਸੀ ਕਾਰਨ ਕੀ ਸੀ ਜਿੱਦਾਂ ਤੁਸੀਂ ਆਪ ਹੀ ਦੱਸਿਆ ਕਿ ਇਹਨਾਂ ਦਾ ਪਹਿਲਾਂ ਆਪਸ ਦੇ ਵਿੱਚ ਰੰਜਿਸ਼ ਚੱਲ ਰਹੀ ਸੀ ਤੇ ਅ ਕੁਝ ਜੋ ਇਹਨਾਂ ਦੀ ਸੋਸ਼ਲ ਮੀਡੀਆ ਪੋਸਟ ਤੋਂ ਜੋ ਗੱਲਾਂ ਸਮਝ ਆ ਰਹੀਆਂ ਨੇ ਕਿ ਇਹਨਾਂ ਦੀ ਇੱਕ ਰਾਈਵਲਰੀ ਬਣ ਗਈ ਇਗਜ਼ੈਕਟਲੀ ਇਸ ਇਨਸੀਡੈਂਟ ਦਾ ਜੋ ਕਾਰਨ ਸਮਝ ਆ ਰਿਹਾ ਦੋ ਤਿੰਨ ਪਹਿਲੂ ਸਾਹਮਣੇ ਆਏ ਨੇ ਥਰੂ ਸੋਸ਼ਲ ਮੀਡੀਆ ਅਦਰਵਾਈਜ਼ ਉਹਦੇ ਤੇ ਸਾਡੀ ਡੀਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਪਰ ਹਰ ਪਹਿਲੂ ਨੂੰ ਬਚਾਇਆ ਜਾ ਰਿਹਾ ਮੈਡਮ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਇੱਕ ਹੋਰ ਉਹਦੇ ਵਿੱਚ ਉਹਨੇ ਕਿਹਾ ਹੈ ਕਿ ਇਹ ਤਾਂ ਟ੍ਰੇਲਰ ਹੈ ਫਿਲਮ ਅਜੇ ਬਾਕੀ ਹੈ ਉਹਦੇ ਬਾਰੇ ਕੀਤਾ ਹੋਰ ਜੁਮੇਵਾਰੀ ਵੀ ਚੁੱਪੀ ਗਈ ਹੈ ਲਬਦਾਸਵਾਨ ਨੇ ਜੁਮੇਵਾਰੀ ਕੋਈ ਕਾਨੂੰਨ ਨੂੰ ਆਪਣੇ ਹੱਥਸ ਲੈਣ ਆਲੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਹਦੀ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਫੜਾਂਗੇ ਤੇ ਜੋ ਇਹ ਜੀ ਸੈਂਸੇਸ਼ਨਲਿਜ਼ਮ ਸਪਰੈਡ ਕਰ ਰਹੇ ਆ ਉਹਨਾਂ ਤੇ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਇਹ ਬੱਚਾ ਜਾ ਰਿਹਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਐਕਚੁਅਲੀ ਹਰ ਪੋਸਟ ਦੇ ਜਵਾਬੀ ਇੱਕ ਹੋਰ ਪੋਸਟ ਆ ਗਈ ਹੈ ਤਾਂ ਤਿੰਨ ਚਾਰ ਪੋਸਟਾਂ ਚਾਰ ਪੰਜ ਇਨਫੈਕਟ ਪੋਸਟਾਂ ਇਹਦੇ ਚਾਹੀਆਂ ਨੇ ਇਹਨੂੰ ਅਸੀਂ ਸਾਰਿਆਂ ਨੂੰ ਅਸੀਂ ਤਕਨੀਕੀ ਤੌਰ ਤੇ ਵਾਚੂਗੀ ਇਹਨਾਂ ਦੇ ਬਲੇ ਦੀ ਗ੍ਰਿਫਤਾਰ ਕੀਤੀ ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਇਹ ਸਾਰੇ ਇਹਨਾਂ ਦੇ ਐਸੋਸੀਏਟਸ ਨੇ ਨਜ਼ਦੀਕੀ ਅਸੋਸੀਏਟਸ ਜਿਹੜੇ ਬੱਚਿਆਂ ਦੀ ਡੈਥ ਹੋਈ ਹੈ ਜਿਹੜੇ ਮਰਚੈਂਡ ਡੈਥ ਹੋਈ ਹੈ ਉਹਨਾਂ ਦਾ ਕੋਈ ਕ੍ਰਿਮੀਨਲ ਬੈਕ ਨਹੀਂ ਹਜੇ ਤੱਕ ਉਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਡੇ ਸਾਹਮਣੇ ਨਹੀਂ ਆਇਆ ਪਰ ਅਸੀਂ ਉਹਨੂੰ ਅਗੇਨ ਸਾਰਿਆਂ ਨੂੰ ਲਿਖ ਰਹੇ ਹਾਂ ਤੇ ਇਹਦੇ ਵਿੱਚ ਇਹਨੂੰ ਬਾਚ ਰਹੇ ਹਾਂ ਤੇ ਹਰ ਪਹਿਲੂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਜਿਹੜੇ ਕੇਸ ਬਾਰੇ ਕਿਤੇ ਨੇ ਇਹਨਾਂ ਤੇ ਪਹਿਲਾਂ ਵੀ ਪੱਖਿਆ ਦਰਜ ਨਹੀਂ ਨਹੀਂ ਇਹਨਾਂ ਤੇ ਹਜੇ ਤੱਕ ਸਾਡੇ ਕੋਲ ਕੋਈ ਫ੍ਰੀਮਲ ਨਹੀਂ ਕਿੰਨੀ ਕੈਫਰਿੰਗ ਕਿੰਨੀ ਹੋਈ ਹੈ ਜਿਹੜਾ ਜਿਹੜੀ ਗੱਲ ਕਰਦੇ ਇਹ ਸਾਰਾ ਸਾਡੇ ਬੈਲਿਸਟਿਕ ਐਕਸਪਰਟ ਆਏ ਨੇ ਜੀ ਮੌਕੇ ਤੇ ਐਫਐਸਐਲ ਐਕਸਪਰਟ ਆਏ ਨੇ ਉਹਨਾਂ ਦੀ ਰਿਪੋਰਟਾਂ ਦੇ ਅਸੀਂ ਵੇਸਟ ਪੇਟ ਕਰਾਂਗੇ ਤੇ ਐਗਜ਼ੈਕਟ ਸਾਨੂੰ ਨੰਬਰ ਹੈ ਜਿਹੜੇ ਉਹ ਸਾਡੇ ਕੋਲ ਇੱਕ ਅਨੁਮਾਨ ਹੈਗਾ ਪਰ ਐਗਜ਼ੈਕਟ ਅਨੁਮਾਨ ਉਹਨਾਂ ਦੀ ਰਿਪੋਰਟ ਤੋਂ ਬਾਅਦ ਅਸੀਂ ਕਹਿ ਸਕਾਂਗੇ ਹਾਂ ਜੀ ਬਿਲਕੁਲ ਮੰਨਦਾ ਕਿ ਮਹਿਕ ਬੰਦੋਰੀ ਨੇ ਚੈਲੰਜ ਕੀਤਾ ਵੀਡੀਓ ਪਹਿਲਾਂ ਪਾਈ ਉਹ ਸੁਧਾਰ ਤੇ ਇਹ ਮੁੜ ਕੇ ਗਏ ਕਰਦੇ ਉਹਨੂੰ ਹਾਂਜੀ ਇਹ ਇਹ ਸਾਡੇ ਧਿਆਨ ਚਾਹੀਏ ਗੱਲਾਂ ਸਾਰੀਆਂ ਸੋਸ਼ਲ ਮੀਡੀਆ ਪੋਸਟ ਨੂੰ ਅਸੀਂ ਦੇਖ ਰਹੇ ਹਾਂ ਤੇ ਉਹਨਾਂ ਦੀ ਅਸੀਂ ਜਿਹੜੀ ਇੱਕ ਟੈਕਨੀਕਲ ਤੌਰ ਤੇ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ ਵੀ ਉਹ ਕਿੱਥੇ ਬਣਿਆ ਨੇ ਕਦੋਂ ਬਣਿਆ ਨੇ ਉਹ ਅਸੀਂ ਕਰਦੇ ਹਾਂ ਮੈਂ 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 ਕੰਡੋਰੀ ਵਰਗਾ ਜਿਹੜੇ ਪੋਸਟਾਂ ਪਾਉਂਦੇ ਨੇ ਇੱਕ ਦੂਸਰੇ ਨੂੰ ਉਹਨਾਂ ਨੂੰ ਕੁਝ ਕਹਿਣਾ ਚਾਹੋ ਜੀ ਮੈਂ ਤੁਹਾਨੂੰ ਕਿਹਾ ਹੁਣੇ ਮੈਂ ਕਹਿ ਕੇ ਹਟੀਆਂ ਜੀ ਕਿ ਇਹ ਜਾਂ ਇਹ ਜਿਹੜਾ ਕਾਨੂੰਨ ਨੂੰ ਹੱਤ ਲੈਣ ਵਾਲਿਆ ਤੇ ਸਾਡੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਮੈਡਮ ਮੈਕੰਡੋਰੀ ਤੇ ਵੀ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੋਸ਼ਲ ਮੀਡੀਆ ਤੇ ਭੜਕਾਇਆ ਜਾਂਦਾ ਹੈ ਕੋ ਉਦੇ ਵੱਲੋਂ ਵੀਡੀਓ ਪਾ ਕੇ ਦੇਖੋ ਜੀ ਸਾਡਾ ਸਾਡਾ ਜਿਹੜਾ ਕੇਸ ਹੈ ਸਾਡਾ ਮਰਡਰ ਕੇਸ ਹੈ ਤੇ ਮਹਿਕ ਪੰਡੋਰੀ ਜਿਹੜਾ ਹੈਗਾ ਜੇ ਉਹਦਾ ਕੋਈ ਰੋਲ ਇਸ ਕੇਸ ਦੇ ਵਿੱਚ ਆਉਂਦਾ ਹੈ ਤਾਂ ਉਹਨੂੰ ਬਾਚਾਂਗੇ ਪਰ ਸਾਡਾ ਜਿਸ ਕੇਸ ਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜਿਹੜੀ ਕੱਲ ਦੀ ਵਾਰਦਾਤ ਹੈ ਉਹ ਮਰਡਰ ਕੇਸ ਦੀ ਹੈ ਤਾਂ ਉਹਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਤੇ ਉਹਦੀ ਤਫ਼ਤੀਸ਼ ਹੈ ਜਿਹੜੀ ਅਸੀਂ ਹੁਣੇ ਹਿਸਾਬ ਨਾਲ ਕਰ ਰਹੇ ਹਾਂ